ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill Dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀ ਆਪਾਂ ਬੈੜ ਦੋ ਦੰਦ ਦਿਖਾਉਣ ਲੱਗੇ ਆ, ਜਿਹੜੀ ਆਪਾਂ Pdfa ਮੇਲੇ ਦੇ ਵਿੱਚ ਦੋ ਦੰਦ ਬੈੜਾਂ ਦੇ ਚੁਆਈ ਦੇ ਮੁਕਾਬਲੇ ਦੇ ਵਿੱਚ ਆਪਾਂ ਲੈ ਕੇ ਗਏ ਸੀਗੇ ਇਹਨੂੰ ਬੈੜ ਨੂੰ। ਇਸ ਤੋਂ ਪਹਿਲਾਂ ਇਹਨੇ ਭੇਵੇ ਵਾਲਾ ਮੇਲਾ ਸੈਕਿੰਡ ਪੋਜੀਸ਼ਨ ਦੇ ਵਿੱਚ ਇਹਨੇ ਜਿੱਤਿਆ, 52 ਕਿਲੋ ਦੁੱਧ ਦਿੱਤਾ ਉੱਥੇ। ਤੇ ਹੁਣ ਆਪਾਂ ਇਹ ਲੈ ਕੇ ਗਏ ਸੀ Pdfa Jagraon, ਉੱਥੇ ਇਹਨੇ 52.5 ਕਿਲੋ ਦੁੱਧ ਦੇ ਕੇ ਚੌਥਾ ਸਥਾਨ ਪ੍ਰਾਪਤ ਕੀਤਾ ਦੋ ਦੰਦ ਮਿਲਕਿੰਗ ਕੰਪੀਟੀਸ਼ਨ ਦੇ ਵਿੱਚ। ਬਹੁਤ ਵਧੀਆ ਬੈੜੀ ਨੇ ਆਪਾਂ ਨੂੰ ਮੇਲਾ ਜਿਤਾਇਆ। ਆਹ ਵਹਿੜੀ ਆਪਣੀ ਇਹ ਦੇਖ ਸਕਦੇ ਹੋ ਵੀਰ ਤੁਸੀਂ, ਮਿੱਲਰ ਪੀ ਸੀਮਨ ਦੀ ਆ ਇਹ। ਅੱਗੇ ਵੀ ਵੀਡੀਓ ਆਪਣੀ ਚੈਨਲ ਤੇ ਪਾਈ ਹੋਈ ਆ। ਮਿੱਲਰ ਪੀ ਸੀਮਨ ਦੀ ਆ। ਮਾਂ ਇਹਦੀ ਬਰੂਟ ਦੀ ਸੀਗੀ, ਨਾਨੀ ਸੀਗੀ ਇਹਦੀ ਅਨੈਕਸ ਸਰਕਾਰੂ ਟੀਕੇ ਦੀ ਤੇ ਪੜਨਾਨੀ ਸੀਗੀ ਇਹਦੀ ਬੈਫ ਦੀ। ਹੁਣ ਤੁਸੀਂ ਦੇਖ ਸਕਦੇ ਹੋ ਇਹਨੂੰ, ਐਨ ਬੈੜੀ ਦਾ ਸਰੀਰ, ਢੂਹੀ ਢਾਹੀ ਸਭ ਲੰਮੀ, ਧੌਣ ਲੰਮੀ, ਢੂਹੀ ਸਿੱਧੀ। ਲੇਵੇ ਦੀ ਫਿਟਨੈਸ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਲੇਵਾ ਨਹੀਂ ਇਹਦਾ ਵੀ ਇਦਾਂ ਲੰਮਾ ਵਾ ਜਾਂ ਕੋਈ ਬਾਹਲਾ ਜ਼ਿਆਦਾ ਆ। ਸਟੈਟ ਲੇਵੇ ਦੀ ਆ, ਫਿਕਸ ਲੇਵੇ ਦੀ ਆ, ਦੇਖ ਸਕਦੇ ਹੋ ਤੁਸੀਂ। ਇਹ ਆਪਣੀ ਵਹਿੜੀ ਨੇ ਆਪਾਂ ਨੂੰ ਕਰਮਾਂ ਵਾਲੀ ਨੇ ਦੋ ਮੇਲੇ ਜਿਤਾਤੇ ਇਸ ਵਾਰ। ਪਹਿਲੀ ਵਾਰੀ ਆਪਾਂ ਮਿਲਕਿੰਗ ਕੰਪੀਟੀਸ਼ਨ ਲੜਿਆ ਸੀਗਾ ਜਗਰਾਉਂ ਵਾਲਾ। ਇੱਕ ਵਾਰੀ ਅੱਗੇ ਗਏ ਸੀ, ਕਾਫੀ ਸਾਲ ਹੋ ਗਏ, ਉਦੋਂ ਆਪਣਾ ਨੰਬਰ ਨਹੀਂ ਲੱਗਿਆ ਸੀਗਾ 2016-17 ਦੇ ਵਿੱਚ। ਪਰ ਇਸ ਵਾਰ ਇਹੀ ਵਹਿੜ ਨੇ ਆਪਾਂ ਨੂੰ ਦੋ ਮੇਲੇ ਜਿਤਾ ਤੇ, ਦੇਖ ਸਕਦੇ ਹੋ ਤੁਸੀਂ ਵੀਰੇ। ਬਾਕੀ ਆਪਣੀਆਂ ਹੋਰ ਵਹਿੜਾਂ ਵੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਜਰਸੀ ਆ ਓਲੀਵਰ ਪੀ ਦੀ, ਇਹਦੀ ਮਾਂ ਥੋੜ੍ਹੀ ਜਿਹੀ ਕ੍ਰੋਸ ਸੀ, ਉਹਦੇ ਲਾਇਆ ਸੀਗਾ ਜਰਸੀ। ਤੇ ਹੁਣ ਗਾਂ ਇਹਦੀ ਵੱਛੀ ਵੀ ਸਟੋਨੀ ਆਪਣੇ ਕੋਲ ਹੈਗੀ ਆ। ਤੇ ਆਹ ਵਹਿੜ ਹੈਗੀ ਆਪਣੀ 40425 ਟੀਕੇ ਦੀ ਸੀਮਨ ਦੀ ਇਹ। ਇਹਦੇ ਵੀ ਦੁੱਧ ਦਾ ਬਹੁਤ ਵਧੀਆ ਰਿਕਾਰਡ ਆ। ਤਕਰੀਬਨ ਨੋਰਮਲ ਚਵਾਈ ਤੇ ਇਹ 42 ਕਿਲੋ ਤੇ ਚੱਲਦੀ ਆ ਰੋਜ਼। ਇਹ ਵੀ ਆਪਾਂ ਮੇਲੇ ਵਾਸਤੇ ਤਿਆਰ ਕਰਨੀ ਸੀ, ਪਰ ਇਹਦੇ ਫੀਡ ਨਹੀਂ ਪਸੰਦ ਆਈ। ਅਸੀਸ ਵਾਲਿਆਂ ਦੀ ਫੀਡ ਆਪਾਂ ਪਾਈ ਸੀਗੀ ਜਿਹੜੀ 55 ਨੰਬਰ ਆਉਂਦੀ ਆ, ਇਹ ਦੁੱਧ ਹੋਰ ਘੱਟ ਗਈ ਸੀ, ਫਿਰ ਆਪਾਂ ਇਹਨੂੰ ਅੰਦਰ ਹੀ ਛੱਡਤਾ ਸੀਗਾ। ਇਹ ਆਪਣਾ ਪਲੂਣ ਵਹਿੜਾਂ ਵਾਲਾ ਪੈਨ ਹੀ ਆ, ਦੇਖ ਸਕਦੇ ਹੋ ਤੁਸੀਂ ਆ ਵੀ ਚਿੱਟੀ ਵੀ ਪਲੂਣ ਵਹਿੜ ਆ। ਆਹ ਸਾਰੀਆਂ ਆਪਣੀਆਂ ਪਲੂਣ ਵਹਿੜਾਂ ਹੀ ਆ, ਦੇਖ ਸਕਦੇ ਹੋ ਤੁਸੀਂ ਵੀਰੇ। ਆਹ ਵਹਿੜੀ ਵੀ ਤੁਹਾਨੂੰ ਦਿਖਾਉਂਦਾ। ਅਡਰ ਦੀ ਅਟੈਚਮੈਂਟ ਇਹਦੀ ਫੁੱਲ ਵਧੀਆ ਫਿਕਸ ਅਡਰ ਆ। ਕੁਛ ਵਹਿੜੀਆਂ ਬੈਠੀਆਂ ਆਰਾਮ ਕਰ ਰਹੀਆਂ, ਇਹ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਆ ਤੋਕੜਾਂ ਵਾਲਾ ਪੈਨ ਆ, ਉਦੋਂ ਅੱਗੇ ਫਿਰ ਸੱਜਰਾਂ ਗਾਈਆਂ ਵਾਲਾ ਪੈਨ ਦੇਖ ਸਕਦੇ ਹੋ ਵੀਰੇ ਤੁਸੀਂ। ਆਪਣਾ ਫਾਰਮ ਪਿੰਡ ਰੂਪਾ ਪੱਤੀ ਨੇੜੇ ਰਾਏਕੋਟ ਦੇ ਆ।
ਚੰਗਾ ਸੀਮਨ ਵਰਤਿਆ ਕਰੋ ਵੀਰੇ ਸਾਰੇ ਜਣੇ ਤੇ ਚੰਗੇ ਰਿਜ਼ਲਟ ਆਪਾਂ ਨੂੰ ਮਿਲਦੇ ਆ ਫਿਰ। ਕੇਰਾਂ ਉਦੋਂ ਥੋੜ੍ਹਾ ਲੱਗਦਾ ਹੁੰਦਾ ਵੀ ਜ਼ਿਆਦਾ ਪੈਸੇ ਲੱਗਦੇ ਆ ਸੀਮਨ 'ਤੇ, ਪਰ ਨਹੀਂ, ਫਿਰ ਜਦੋਂ ਆਪਾਂ ਵੱਛੀ ਪਾਲਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਵਧੀਆ ਪ੍ਰੋਫਿਟ ਹੁੰਦਾ, ਨਾਲੇ ਮਨ ਵਧੀਆ ਲੱਗਦਾ ਆਪਣਾ ਕੰਮ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ ਵੀਰੇ। ਧੰਨਵਾਦ ਦੋਸਤੋ।